ਬੁੱਢੇ ਦਰਿਆ ਦੇ ਕੰਢੇ ਹੋਏ ਜੇ ਇਕੱਠੇ ਨਾ, ਪਾਣੀ ਜ਼ਹਿਰੀਲੇ ਤਾਈਂ ਮਾਰੇ ਜੇ ਨੱਕੇ ਨਾ। ਆਪਾਂ ਨੂੰ ਮਾਫ ਨਹੀਂ ਕਰਨਾ ਆਪਣੀਆਂ ਨਸਲਾਂ ਨੇ, ਧਰਤੀ ਚੋਂ ਕੈਂਸਰ ਜੰਮੂ, ਜੰਮਣਾ ਨਹੀਂ ਫਸਲਾਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ। ਸੋ ਅੱਜ ਦੀ ਇਸ ਵੀਡੀਓ 'ਚ ਆਪਾਂ ਰਚਨਾ ਸ਼ਾਮਲ ਕਰਾਂਗੇ ਦਰਸ਼ਨ ਸਿੰਘ ਭਾਗਪੁਰੀ ਜੀ ਦੀ। ਸੋ ਜਿਨ੍ਹਾਂ ਨੇ ਕਿ ਸਾਨੂੰ ਪੰਜਾਬ ਦੇ ਦਰਦ ਬਾਰੇ ਲਿਖ ਕੇ ਭੇਜਿਆ, ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਬਾਰੇ ਲਿਖ ਕੇ ਭੇਜਿਆ, ਜਿਨ੍ਹਾਂ ਨੇ ਕਿ ਇਸ ਗੱਲ ਨੂੰ ਸਮਝਾਉਣਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਨਾ ਸਮਝੇ ਤਾਂ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ, ਭੈੜੀਆਂ ਬਿਮਾਰੀਆਂ ਹੋਰ ਵੱਧ ਜਾਣਗੀਆਂ ਤੇ ਸਾਡੀਆਂ ਫਸਲਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਬਚਣਾ ਤੇ ਆਉਣ ਵਾਲੀਆਂ ਨਸਲਾਂ ਨੇ ਸਾਨੂੰ ਹਮੇਸ਼ਾ ਉਲਾਂਭੇ ਦੇਣੇ ਨੇ। ਆਓ ਆਪਾਂ ਦੇਖਦੇ ਹਾਂ ਦਰਸ਼ਨ ਸਿੰਘ ਸਾਬਕਾ ਸਰਪੰਚ ਭਾਗਪੁਰੀ ਜੀ, ਉਹਨਾਂ ਨੇ ਸਾਨੂੰ ਇਸ ਰਚਨਾ ਦੇ ਵਿੱਚ ਕੀ ਲਿਖ ਕੇ ਭੇਜਿਆ। ਕਹਿੰਦੇ, ਪਾਣੀ ਤਾਂ ਪਿਤਾ ਬਰਾਬਰ ਬਾਣੀ ਨੇ ਬੋਲ ਦਿੱਤਾ, ਪਾਣੀ ਤਾਂ ਪਿਤਾ ਬਰਾਬਰ ਬਾਣੀ ਨੇ ਬੋਲ ਦਿੱਤਾ, ਅੰਨ੍ਹੀਆਂ ਸਰਕਾਰਾਂ ਨੇ ਤਾਂ ਇਸ ਵਿੱਚ ਗੰਦ ਘੋਲ ਦਿੱਤਾ। ਜ਼ਹਿਰ ਨਾਲ ਮਾਰਨ ਲੱਗੇ ਜੋ ਮਾਰੇ ਨਾ ਰਫਲਾਂ ਨੇ, ਧਰਤੀ ਚੋਂ ਕੈਂਸਰ ਜੰਮੂ, ਜੰਮਣਾ ਨਹੀਂ ਫਸਲਾਂ ਨੇ, ਆਪਾਂ ਨੂੰ ਮਾਫ ਨਹੀਂ ਕਰਨਾ ਆਪਣੀਆਂ ਨਸਲਾਂ ਨੇ। ਸੋ ਅਗਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਪਾਣੀ ਤਾਂ ਜੀਵਨ ਹੁੰਦਾ ਹੈ, ਪਾਣੀ ਦੀ ਕਦਰ ਕਰੋ, ਪਾਣੀ ਤਾਂ ਜੀਵਨ ਹੁੰਦਾ ਹੈ, ਪਾਣੀ ਦੀ ਕਦਰ ਕਰੋ, ਧਰਤੀ ਦੇ ਜੀਵਾਂ ਉੱਤੇ ਐਨਾ ਨਾ ਜ਼ਬਰ ਕਰੋ। ਸੁਗੜ ਕੇ ਤੀਲਾ ਹੋਣਾ ਇੱਕ ਦਿਨ ਇਹ ਮਸਲਾ ਨੇ, ਧਰਤੀ ਚੋਂ ਕੈਂਸਰ ਜੰਮੂ, ਜੰਮਣਾ ਨਹੀਂ ਫਸਲਾਂ ਨੇ, ਆਪਾਂ ਨੂੰ ਮਾਫ ਨਹੀਂ ਕਰਨਾ ਆਪਣੀਆਂ ਨਸਲਾਂ ਨੇ। ਕਹਿੰਦੇ ਆਜੋ ਗੱਲ ਮੰਨੀਏ ਆਪਾਂ ਬੰਦੇ ਕਿਸੇ ਸਿਆਣੇ ਦੀ, ਪਿੱਠ ਤੇ ਖੜ੍ਹ ਜਾਈਏ ਆਪਾਂ ਅੱਜ ਦੇ ਜਟਾਣੇ ਦੀ। ਕਰਦਾ ਗੱਲ 16 ਆਨੇ ਨਾ ਮਾਰੀਆਂ ਨਕਲਾਂ ਨੇ, ਧਰਤੀ ਚੋਂ ਕੈਂਸਰ ਜੰਮੂ, ਜੰਮਣਾ ਨਹੀਂ ਫਸਲਾਂ ਨੇ, ਆਪਾਂ ਨੂੰ ਮਾਫ ਨਹੀਂ ਕਰਨਾ ਆਪਣੀਆਂ ਨਸਲਾਂ ਨੇ। ਸੋ ਆਖਰੀ ਪੈਰੇ ਵਿੱਚ ਲਿਖਦੇ ਨੇ, ਕਹਿੰਦੇ ਘਰ ਵਿੱਚ ਨਾ ਬੈਠਾ ਰਹਿ ਜੀਂ ਦਰਸ਼ਨ ਸਰਪੰਚਾ ਵੇ, ਘਰ ਵਿੱਚ ਨਾ ਬੈਠਾ ਰਹਿ ਜੀਂ ਦਰਸ਼ਨ ਸਰਪੰਚਾ ਵੇ, ਚੱਲਦਾ ਨਜਾਇਜ਼ ਏ ਜਿਹੜਾ ਕਰ ਦੋ ਬੰਦ ਢਾਂਚਾ ਵੇ। ਚਮਿੰਡਾ ਤੇ ਭਾਗਪੁਰੀ ਜੀ ਵਰਤੋ ਹੁਣ ਅਕਲਾਂ ਨੇ, ਧਰਤੀ ਚੋਂ ਕੈਂਸਰ ਜੰਮੂ, ਜੰਮਣਾ ਨਹੀਂ ਫਸਲਾਂ ਨੇ, ਆਪਾਂ ਨੂੰ ਮਾਫ ਨਹੀਂ ਕਰਨਾ ਆਪਣੀਆਂ ਨਸਲਾਂ ਨੇ, ਧਰਤੀ ਚੋਂ ਕੈਂਸਰ ਜੰਮੂ, ਜੰਮਣਾ ਨਹੀਂ ਫਸਲਾਂ ਨੇ। ਸੋ ਬਿਲਕੁਲ ਜੀ ਦੋਸਤੋ, ਪਾਣੀ ਨੂੰ ਬਚਾਉਣਾ ਸਾਡਾ ਮੁੱਢਲਾ ਫਰਜ਼ ਹੈ। ਕਈ ਵਾਰ ਗੱਲਾਂ ਅਸੀਂ ਕਰਕੇ ਹੀ ਛੱਡ ਦਿੰਦੇ ਹਾਂ, ਪਰ ਹਿੰਮਤ ਕਰੇ ਬਿਨਾਂ। ਸੋ ਜਿਸ ਤਰ੍ਹਾਂ ਇਹਨਾਂ ਨੇ ਅਖੀਰਲੇ ਪੰਕਤੀ ਦੇ ਵਿੱਚ ਆਪਣੇ ਆਪ ਨੂੰ ਸਰਪੰਚ ਸਾਹਿਬ ਨੇ ਖੜ੍ਹਾ ਕੀਤਾ ਹੈ ਕਿ ਕਿਤੇ ਘਰ ਵਿੱਚ ਅਸੀਂ ਬੈਠੇ ਨਾ ਰਹਿ ਜਾਈਏ, ਉਸੇ ਪ੍ਰਕਾਰ ਹੀ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਪੈਣਾ, ਬਣਦਾ ਯੋਗਦਾਨ ਪਾਉਣਾ ਪੈਣਾ। ਸੋ ਕੁੱਲ ਮਿਲਾ ਕੇ ਕੁਝ ਭੜਾਸ ਇਹਨਾਂ ਨੇ ਸਰਕਾਰਾਂ 'ਤੇ ਵੀ ਕੱਢੀ ਹੈ, ਕਿਉਂਕਿ ਅਕਸਰ ਸਾਡੇ ਵਾਤਾਵਰਨ, ਸਾਡੇ ਪਾਣੀ ਨੂੰ ਪ੍ਰਦੂਸ਼ਿਤ ਕਰਨ ਦੇ ਵਿੱਚ ਕਾਫੀ ਹੱਦ ਤੱਕ ਵੱਡੇ ਅਦਾਰਿਆਂ ਦਾ ਹੱਥ ਵੀ ਹੁੰਦਾ ਹੈ।
ਸੋ ਇਹੀ ਕਾਰਨ ਹੈ ਕਿ ਨਿੱਤ ਪ੍ਰਤੀ ਲੋਕ ਭੈੜੀਆਂ ਬਿਮਾਰੀਆਂ ਨਾਲ ਮਰ ਰਹੇ ਨੇ। ਸੋ ਆਓ ਆਪਾਂ ਆਪਣੇ ਪਾਣੀ ਦਾ ਬਚਾਅ ਕਰੀਏ, ਗੁਰੂਆਂ ਦੀ ਕਹੀ ਗੱਲ ਤੇ ਚੱਲੀਏ ਤੇ ਆਪਣੇ ਆਪ ਨੂੰ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾ ਕੇ ਰੱਖੀਏ ਉਹਨਾਂ ਭਿਆਨਕ ਬਿਮਾਰੀਆਂ ਤੋਂ, ਜਿਹੜੀਆਂ ਕਿ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੇ ਕਿ ਸਾਡੇ ਘਰਾਂ ਦੇ ਘਰ ਖਾ ਲਏ, ਘਰਾਂ ਦੇ ਘਰ ਲੁੱਟ ਲਏ, ਘਰਾਂ ਦੇ ਵਿਹੜੇ ਸੁੰਨੇ ਕਰ ਦਿੱਤੇ। ਕਿਉਂਕਿ ਕੋਈ ਸਮਾਂ ਸੀ ਜਦੋਂ ਸਾਡੇ ਪਾਣੀ ਸਾਫ਼ ਹੋਇਆ ਕਰਦੇ ਸੀ, ਸਾਡੀ ਧਰਤੀ ਸਾਫ਼ ਹੋਇਆ ਕਰਦੀ ਸੀ, ਸਾਡੀਆਂ ਫਸਲਾਂ ਚੰਗੀਆਂ ਹੋਇਆ ਕਰਦੀਆਂ ਸੀ, ਪਰ ਸਮੇਂ ਦੇ ਨਾਲ ਨਾਲ ਸਭ ਕੁਝ ਗੰਧਲਾ ਹੋ ਰਿਹਾ ਹੈ। ਸੋ ਲੋੜ ਹੈ ਸਾਨੂੰ ਆਪਣੇ ਆਲੇ ਦੁਆਲੇ ਨੂੰ, ਸਾਡੀ ਹਵਾ ਨੂੰ, ਸਾਡੇ ਪਾਣੀ ਨੂੰ ਚੰਗਾ ਰੱਖਣ ਦੀ, ਬਚਾ ਕੇ ਰੱਖਣ ਦੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ, ਕਿਉਂਕਿ ਸਮਾਜਿਕ ਸੇਧ ਦੇਣ ਵਾਲੀ ਰਚਨਾ ਕਦੇ ਵੀ ਮਾੜੀ ਨਹੀਂ ਹੋ ਸਕਦੀ। ਬਾਕੀ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।